ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ the TV NRI ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਆਖਦੀ ਹਾਂ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਅਸੀਂ ਪੰਜਾਬ ਭਾਰਤ ਦੇਸ਼ ਦਾ ਇੱਕ ਪ੍ਰਾਂਤ, ਇੱਕ ਸੂਬਾ ਹਾਂ। ਭਾਰਤ ਦੇਸ਼ ਦੇ ਵਿੱਚ ਵੈਸੇ ਤਾਂ ਬਹੁਤ ਸਾਰੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ, ਪਰ ਜੇ ਆਪਾਂ ਕਹੀਏ ਕਿ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਆ, ਉਹਨਾਂ ਦੇ ਵਿੱਚ 22 ਭਾਸ਼ਾਵਾਂ ਨੇ, ਜਿਨ੍ਹਾਂ ਦੇ ਵਿੱਚ ਪੰਜਾਬੀ ਵੀ ਪ੍ਰਮੁੱਖ ਭਾਸ਼ਾ ਏ। ਜਿਸ ਤਰ੍ਹਾਂ ਬਾਕੀ ਵੀ ਸਟੇਟਾਂ ਦੇ ਹਿਸਾਬ ਨਾਲ ਬੰਗਾਲ ਹੈ ਤਾਂ ਉਹਦੀ ਬੰਗਾਲੀ ਹੈ, ਗੁਜਰਾਤ ਹੈ ਤਾਂ ਉਸਦੀ ਗੁਜਰਾਤੀ ਹੈ, ਪੰਜਾਬ ਹੈ ਤਾਂ ਉਸਦੀ ਪੰਜਾਬੀ ਹੈ, ਮਹਾਰਾਸ਼ਟਰ ਦੀ ਮਰਾਠੀ ਹੈ। ਸੋ ਇਸ ਤਰ੍ਹਾਂ ਇਹ ਭਾਸ਼ਾਵਾਂ ਨੇ ਜਿਹੜੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਵੱਖਰੇ-ਵੱਖਰੇ ਢੰਗ ਨਾਲ ਬੋਲੀਆਂ ਜਾਂਦੀਆਂ ਤੇ ਅੱਗੋਂ ਉਹਨਾਂ ਦੀਆਂ ਉਪਭਾਸ਼ਾਵਾਂ, ਜਿਸ ਤਰ੍ਹਾਂ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਬੋਲੀ ਪੰਜਾਬੀ ਮੁੱਖ ਭਾਸ਼ਾ ਸਾਡੀ, ਫਿਰ ਇਸ ਤੋਂ ਬਾਅਦ ਉਪਬੋਲੀਆਂ ਆ ਜਾਂਦੀਆਂ, ਜਿਵੇਂ ਮਾਝੀ, ਮਾਲਵੀ, ਦੁਆਬੀ, ਪੁਆਧੀ, ਪੋਠੋਹਾਰੀ, ਇਸ ਤਰ੍ਹਾਂ ਡੋਗਰੀ, ਮੁਲਤਾਨੀ, ਬਹੁਤ ਸਾਰੀਆਂ ਹੋਰ ਪ੍ਰਚਲਿਤ ਭਾਸ਼ਾਵਾਂ, ਉਪਭਾਸ਼ਾਵਾਂ ਨੇ, ਜਿਨ੍ਹਾਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਅੱਜ ਕਿ ਇੱਕ ਬਹੁਤ ਵਾਰ ਇੱਕ ਸਵਾਲ ਪੁੱਛਿਆ ਜਾਂਦਾ ਹੈ ਕਿ ਤਿੰਨ ਭਾਸ਼ਾਈ ਫਾਰਮੂਲਾ ਕੀ ਆ। ਭੂਮਿਕਾ ਇਸ ਲਈ ਬੰਨ੍ਹੀ ਕਿਉਂਕਿ ਭਾਰਤ ਪੂਰੇ ਦੇਸ਼ ਦੇ ਵਿੱਚ ਤਿੰਨ ਭਾਸ਼ਾਈ ਫਾਰਮੂਲਾ ਹੀ ਚੱਲਦਾ ਏ, ਚਾਹੇ ਉਹ ਕੋਈ ਵੀ ਪ੍ਰਾਂਤ ਹੋਵੇ, ਕੋਈ ਵੀ ਸੂਬਾ ਏ ਭਾਰਤ ਦੇਸ਼ ਦਾ। ਤਿੰਨ ਭਾਸ਼ਾਈ ਫਾਰਮੂਲੇ ਦੀ ਗੱਲ ਕਰ ਰਹੇ ਹਾਂ, ਯਾਨੀ ਹੈ ਕੀ ਤਿੰਨ ਭਾਸ਼ਾਵਾਂ? ਕਿਸੇ ਵੀ ਸਕੂਲ ਦੇ ਵਿੱਚ ਉਹਨਾਂ ਨੂੰ ਮੁੱਢਲੇ ਪੱਧਰ ਤੇ ਤਿੰਨ ਭਾਸ਼ਾਵਾਂ ਜਿਹੜੀਆਂ ਉਹ ਸਿੱਖਣੀਆਂ ਲਾਜ਼ਮੀ ਹੁੰਦੀਆਂ ਹਰ ਸਟੂਡੈਂਟ ਨੂੰ, ਹਰ ਵਿਦਿਆਰਥੀ ਨੂੰ। ਇਸੇ ਨੂੰ ਹੀ ਤਿੰਨ ਭਾਸ਼ਾਈ ਫਾਰਮੂਲਾ ਕਹਿੰਦੇ ਨੇ। ਤਿੰਨ ਭਾਸ਼ਾਈ ਦੇ ਵਿੱਚੋਂ ਕਿਹੜੀਆਂ-ਕਿਹੜੀਆਂ ਤਿੰਨ ਭਾਸ਼ਾਵਾਂ ਨੇ? ਜਿਨ੍ਹਾਂ ਦੇ ਵਿੱਚ ਉਸ ਸੂਬੇ ਦੇ ਨਾਲ ਸੰਬੰਧਿਤ ਜਿਹੜੀ ਉਸ ਦੀ ਮਾਤ ਭਾਸ਼ਾ ਹੈ ਉਹ, ਦੂਸਰੀ ਹੋ ਗਈ ਹਿੰਦੀ, ਤੀਸਰੀ ਹੋ ਗਈ ਅੰਗਰੇਜ਼ੀ। ਜਿਸ ਤਰ੍ਹਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀ ਜਿਹੜੀ ਮਾਤ ਭਾਸ਼ਾ ਹੈ ਉਹ ਪੰਜਾਬੀ ਹੈ। ਸੋ ਹਰ ਇੱਕ ਵਿਦਿਆਰਥੀ ਜਿਹੜਾ ਪੰਜਾਬ ਦਾ ਵਸਨੀਕ ਹੋਏਗਾ, ਉਹ ਆਪਣੇ ਸਕੂਲ ਲੈਵਲ ਦੇ ਉੱਪਰ ਇਸ ਭਾਸ਼ਾ ਨੂੰ ਪੜ੍ਹੇਗਾ ਹੀ ਪੜ੍ਹੇਗਾ। ਇਹ ਸਾਡੇ ਐਜੂਕੇਸ਼ਨ ਦਾ ਪਾਰਟ ਹੈ। ਦੂਜੀ ਭਾਸ਼ਾ ਉਹ ਹਿੰਦੀ ਪੜ੍ਹੇਗਾ, ਕਿਉਂਕਿ ਇਹ ਆਖਿਆ ਜਾਂਦਾ ਏ ਜਿਹੜਾ ਇਹ ਤਿੰਨ ਭਾਸ਼ਾਈ ਫਾਰਮੂਲਾ ਬਣਾਉਣ ਦਾ ਜਿਹੜਾ ਕਨਸੈਪਟ ਆ, ਇਹਦੇ ਪਿੱਛੇ ਦਾ ਜੇ ਕਾਰਨ ਜਾਣਨ ਦੀ ਕੋਸ਼ਿਸ਼ ਕਰੀਏ ਤਾਂ ਉਹ ਇਹ ਹੈ ਕਿ ਇੱਕ ਤਾਂ ਸੰਬੰਧਿਤ ਸੂਬੇ ਜਿਸ ਦੇ ਵਿੱਚ ਤੁਸੀਂ ਰਹਿੰਦੇ ਹੋ ਉਸ ਦੀ ਮਾਤ ਭਾਸ਼ਾ, ਤਾਂ ਕਿ ਤੁਸੀਂ ਪੂਰੇ ਸੂਬੇ ਦੇ ਵਿੱਚ ਕਿਤੇ ਵੀ ਤੁਹਾਨੂੰ ਗੱਲ ਕਰਨੀ ਆ, ਆਪਣੀ ਗੱਲ ਨੂੰ ਸਮਝਾਉਣਾ ਏ, ਤਾਂ ਉਸ ਸੂਬੇ ਦੀ ਮਾਤ ਭਾਸ਼ਾ ਆਉਣੀ ਬੇਹੱਦ ਜ਼ਰੂਰੀ ਹੈ। ਦੂਸਰਾ, ਤੁਸੀਂ ਪੂਰੇ ਭਾਰਤ ਦੇ ਵਿੱਚ ਕਿਤੇ ਵੀ ਵਿਚਰ ਰਹੇ ਹੋ ਤਾਂ ਉਸ ਵਰਤਾਰੇ ਦੇ ਲਈ ਤੁਹਾਨੂੰ ਹਿੰਦੀ ਭਾਸ਼ਾ ਦਾ ਆਉਣਾ ਬੇਹੱਦ ਜ਼ਰੂਰੀ ਹੈ। ਤੇ ਤੀਜਾ ਹੈ, ਪੂਰੀ ਦੁਨੀਆ ਦੇ ਵਿੱਚ ਤੁਸੀਂ ਵਿਚਰ ਰਹੇ ਹੋ ਕਿਸੇ ਵੀ ਕੰਟਰੀ 'ਚ ਇੰਟਰਨੈਸ਼ਨਲ ਪੱਧਰ ਤੇ, ਤਾਂ ਤੁਹਾਨੂੰ ਉਹ ਇੰਟਰਨੈਸ਼ਨਲ ਜਿਹੜੀ ਭਾਸ਼ਾ ਹੈ ਇੰਗਲਿਸ਼, ਅੰਗਰੇਜ਼ੀ, ਉਹ ਆਉਣੀ ਲਾਜ਼ਮੀ ਹੈ। ਇਸੇ ਲਈ ਇਸ ਨੂੰ ਤਿੰਨ ਭਾਸ਼ਾਈ ਫਾਰਮੂਲਾ ਆਖਦੇ ਨੇ। ਸੋ ਇਹ ਸੀ ਇੱਕ ਰੌਚਕ ਜਿਹੀ ਜਾਣਕਾਰੀ, ਕਿਉਂਕਿ ਇਸ ਦੇ ਸੰਬੰਧ ਵਿੱਚ ਬਹੁਤ ਸਾਰੇ ਸਵਾਲ ਹੈ ਜਿਹੜੇ ਉਹ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਪੁੱਛੇ ਜਾਂਦੇ ਨੇ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਰੌਚਕ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।